ਗੋਪੀ, ਇੱਧਰ ਦੇ ਦੇ ਲਾਗੇ ਸਰ, ਖੜੇ ਹੋ ਜਾਓ। ਇੱਕ ਤੁਸੀਂ ਉੱਧਰ ਦੇ ਦੇ ਆਪਣੇ ਦੇ ਪਿੱਛੇ।
ਰਾਮ ਜੀ, ਮੈਂ ਸ਼ੰਕਰਾਨੰਦ ਗਿਰੀ, ਪੰਚ ਦਸ਼ਨਾਮ ਜੂਨਾ ਅਖਾੜਾ ਧਰਮਾਧੀਸ਼, ਹਿੰਦੂ ਸੁਰੱਖਿਆ ਪਰਿਸ਼ਦ, ਬਜਰੰਗ ਦਲ ਹਿੰਦ। ਅੱਜ ਜਿਹੜੀ ਇਹ ਪ੍ਰੈਸ ਅਸੀਂ ਬੁਲਾਈ ਹੈ, ਇਸ ਕਰਕੇ ਬੁਲਾਈ ਹੈ ਕਿ ਤੁਸੀਂ ਸਾਰਾ ਮੀਡੀਆ ਭਾਈਚਾਰਾ ਜਾਣਦਾ ਹੈ, ਪਿਛਲੇ ਕੁਝ ਦਿਨਾਂ ਤੋਂ ਹਿੰਦੂਆਂ ਦਾ ਸੜਕਾਂ ਤੇ ਖੂਨ ਬਹਾਇਆ ਜਾ ਰਿਹਾ ਹੈ। ਨਿਰਦੋਸ਼ ਹਿੰਦੂਆਂ ਨੂੰ, ਹਿੰਦੂ ਲੀਡਰਾਂ ਨੂੰ ਅਣਪਛਾਤੇ ਲੋਕਾਂ ਵੱਲੋਂ ਟਾਰਗੇਟ ਕੀਤਾ ਜਾ ਰਿਹਾ ਹੈ, ਜਿਸ ਦੇ ਪ੍ਰਤੀ ਸਰਕਾਰ ਬਿਲਕੁਲ ਵੀ ਗੰਭੀਰ ਨਜ਼ਰ ਨਹੀਂ ਆ ਰਹੀ ਹੈ। ਪਿਛਲੇ ਦਿਨੀ ਸਾਡੇ ਸੰਦੀਪ ਥਾਪਰ ਲੁਧਿਆਣਾ ਦੇ ਵਿੱਚ ਸੜਕ ਤੇ ਨਿਹੱਥੇ ਨੂੰ ਘੇਰ ਕੇ, ਜਦ ਕਿ ਉਹਦੇ ਨਾਲ ਗਨਮੈਨ ਵੀ ਨਾਲ ਸੀ, ਲੇਕਿਨ ਸਿਕਿਉਰਿਟੀ ਹੋਣ ਦੇ ਬਾਵਜੂਦ ਵੀ ਉਸ ਬੰਦੇ ਨੂੰ ਸੜਕ ਤੇ ਤਲਵਾਰਾਂ ਨਾਲ ਵੱਢਿਆ ਗਿਆ ਬੜੀ ਬੇਰਹਿਮੀ ਦੇ ਨਾਲ।
ਜੈ ਸ਼੍ਰੀ ਰਾਮ। ਮੈਂ ਭਵਿਆ ਭਾਰਦਵਾਜ, ਰਾਸ਼ਟਰੀ ਅਧਿਅਕਸ਼ ਬਜਰੰਗ ਦਲ ਹਿੰਦ ਤੋਂ। ਦੇਖੋ ਜੀ, ਹੁਣੇ ਹਾਲ ਹੀ 'ਚ ਹੋਈ ਘਟਨਾ ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ ਕਿ ਸੜਕਾਂ ਤੇ ਹਿੰਦੂ ਇੰਨਾ ਸੁਰੱਖਿਅਤ ਨਹੀਂ ਹੈ ਕਿ ਕੋਈ ਸਕੂਟਰ, ਮੋਟਰਸਾਈਕਲ ਤੇ ਅਗਰ ਜਾ ਰਿਹਾ ਹੈ ਤਾਂ ਉਹਦਾ ਕਤਲ ਹੋ ਜਾਂਦਾ ਹੈ। ਕਿਉਂ ਹੋ ਰਿਹਾ ਹੈ? ਹਿੰਦੂਆਂ ਨੂੰ ਹੀ ਕਿਉਂ ਟਾਰਗੇਟ ਕੀਤਾ ਜਾ ਰਿਹਾ ਹੈ? ਹਰ ਵਾਰ ਹਿੰਦੂ ਨੇਤਾਵਾਂ ਦੀ ਹੱਤਿਆ ਹੁੰਦੀ ਹੈ, ਉਹ ਤੋਂ ਬਾਅਦ ਮੀਡੀਆ ਕਰਮੀ ਜਾਂ ਅਦਰ ਸਾਨੂੰ ਹੀ ਪ੍ਰਮਾਣ ਦੇਣਾ ਪੈਂਦਾ ਹੈ ਸਿੱਖ ਹਿੰਦੂ ਏਕਤਾ ਦਾ। ਦੂਜੇ ਧੜ ਦਾ ਵੀ ਕੋਈ ਫਰਜ਼ ਬਣਦਾ ਹੈ, ਉਹਨਾਂ ਨੂੰ ਵੀ ਅੱਗੇ ਆਉਣ ਦੀ ਲੋੜ ਹੈ। ਨਿਹੰਗ ਜਥੇਬੰਦੀਆਂ ਨੂੰ ਵੀ ਅੱਗੇ ਆ ਕੇ ਕਰਨ ਦੀ ਲੋੜ ਹੈ ਕਿ ਉਹ ਸਾਡੇ ਬੰਦੇ ਸੀਗੇ ਜਾਂ ਨਹੀਂ ਸੀਗੇ। ਨਹੀਂ ਸੀਗੇ ਤੇ ਉਹਨਾਂ ਦੇ ਖਿਲਾਫ ਕਾਰਵਾਈ ਕਰਨੀ ਬਣਦੀ ਹੈ। ਤਦੀ ਹਿੰਦੂ ਸਿੱਖ ਏਕਤਾ ਦੀ ਜਿਹੜੀ ਆਪਾਂ ਗੱਲ ਕਰਦੇ ਹਾਂ, ਉਹ ਸੰਪੂਰਨ ਹੋਊਗੀ।
ਜਿਵੇਂ ਉਹ ਫੜੇ ਗਏ ਨੇ ਦੋ ਨਿਹੰਗ, ਕੋਈ ਜਾਣਕਾਰੀ ਮਿਲੀ ਕਿ ਕਿੰਨਾ ਵੱਲੋਂ ਆਏ ਸੀ ਉਹ, ਕੀ ਐਸਾ ਚੱਕਰ ਸੀਗਾ ਜਿਹੜਾ ਉਹਨਾਂ ਤੇ ਹਮਲਾ ਹੋਇਆ?
ਹਲੇ ਜਿਹੜਾ ਪੁਲਿਸ ਇਨਵੈਸਟੀਗੇਸ਼ਨ ਦੇ ਦੌਰਾਨ ਡੀਸੀ ਸਾਹਿਬ ਨੇ ਦੱਸਿਆ ਹੈ ਲੁਧਿਆਣਾ ਦੇ, ਉਹਨਾਂ ਨੇ ਆ ਕਿਹਾ ਹੈ ਕਿ ਜੀ ਉਹ ਆਪਣੇ ਆਪ ਨੂੰ ਬੁੱਢਾ ਦਲ ਤੋਂ ਕਹਿੰਦੇ ਸੀਗੇ, ਪਰ ਹਲੇ ਤੱਕ ਇਨਵੈਸਟੀਗੇਸ਼ਨ ਜਾਰੀ ਹੈ ਤੇ ਹੋਰ ਤੱਥ ਕੱਢਣੇ ਬਾਕੀ ਨੇ ਕਿ ਪੈਸਿਆਂ ਲਈ ਕਿਸੇ ਦੀ ਹੱਤਿਆ ਕਰਨਾ ਕਿਸੇ ਦੀ ਵੀ ਵੱਲੋਂ ਵੀ ਸਹੀ ਨਹੀਂ ਹੈ। ਕਦ ਤੱਕ ਹਿੰਦੂ ਮਰਦਾ ਰਹੂਗਾ? ਅਸੀਂ ਸਾਰੇ ਹਿੰਦੂ ਸੰਗਠਨ ਇਕੱਠੇ ਹੋਏ ਆ ਸਿਰਫ ਇਸ ਚੀਜ਼ ਲਈ ਕਿ ਸੰਗਠਨ ਸਾਡੇ ਅੱਡ ਹੋ ਸਕਦੇ ਨੇ, ਉਦੇਸ਼ ਸਾਡਾ ਇੱਕ ਹੀ ਹੈ। ਹਿੰਦੂਆਂ ਦੀ, ਆਪਣੇ ਧਾਰਮਿਕ ਸਥਲਾਂ ਦੀ ਲੜਾਈ ਅਸੀਂ ਲੜਨ ਨੂੰ ਤਿਆਰ ਆ ਔਰ ਅੱਗੇ ਵੀ ਹਿੰਦੂਆਂ ਨੇ ਆਪਣੀ ਮੰਗਾਂ ਮਨਵਾਉਣ ਲਈ ਧਰਨੇ ਲਾਏ ਨੇ ਤੇ ਸਾਨੂੰ ਦੁਬਾਰਾ ਲਾਣੇ ਪਏ, ਅਸੀਂ ਗੁਰੇਜ਼ ਨਹੀਂ ਮੰਨਾਂਗੇ। ਨਿਆਂ ਕਦ ਤੱਕ ਮਿਲੂਗਾ ਨਹੀਂ ਸਾਨੂੰ? ਕਦ ਤੱਕ ਸਾਨੂੰ ਮੀਡੀਆ ਦੇ ਰਾਹੀਂ, ਆਹ ਮਾਧਿਅਮਾਂ ਰਾਹੀਂ, ਲੈਟਰਾਂ ਦੇ ਰਾਹੀਂ ਦੱਸਣਾ ਪਊਗਾ ਕਿ ਅਸੀਂ ਅੱਜ ਸੁਰੱਖਿਅਤ ਹਾਂ, ਜਦ ਕਿ ਅੱਤਵਾਦ 'ਚ ਵੀ ਹਿੰਦੂ ਮਾਰੇ ਗਏ ਨੇ। ਉਸ ਤੋਂ ਬਾਅਦ ਤਾਂ 2000 ਤੋਂ ਲੈ ਕੇ 2024 ਤੱਕ ਦਾ ਡੇਟਾ ਚੱਕ ਲਓ। ਸਾਡੇ ਸਵਾਲ ਉੱਠਦਾ ਹੈ ਕਿ ਜੀ ਹਿੰਦੂ ਜਥੇਬੰਦੀਆਂ ਨੂੰ ਸੁਰੱਖਿਆ ਦੇ ਰੱਖੀ ਹੈ।
ਸਾਰਿਆਂ ਨੂੰ ਜੈ ਸ਼੍ਰੀ ਰਾਮ। ਮੈਂ ਤੁਹਾਡਾ ਆਪਣਾ ਸਚਿਨ ਆਜ਼ਾਦ, ਰਾਸ਼ਟਰੀ ਪ੍ਰਮੁੱਖ ਆਲ ਇੰਡੀਆ ਹਿੰਦੂ ਸ਼ਿਵ ਸੈਨਾ, ਰਾਸ਼ਟਰੀ ਪ੍ਰਚਾਰਕ ਜਨਰਲ ਸਕੱਤਰ ਸ਼੍ਰੀ ਹਿੰਦੂ ਤਖਤ। ਅੱਜ ਦਾ ਜੋ ਵਿਸ਼ਾ ਹੈ, ਜੋ ਪ੍ਰੈਸ ਕਾਨਫਰੰਸ ਕਰਨ ਦਾ ਵਿਸ਼ਾ ਹੈ, ਅੱਜ ਪੰਜਾਬ ਦੇ ਵਿੱਚ ਹਾਲਾਤ ਜਿਹੜੇ ਨੇ ਬਦ ਤੋਂ ਬਦਤਰ ਹੁੰਦੇ ਜਾ ਰਹੇ ਨੇ। ਸ਼ਰੇਆਮ ਲੋਕਾਂ ਨੂੰ ਵਿੱਚ ਚੌਰਾਹੇ ਦੇ ਵਿੱਚ ਵੱਢ ਦਿੱਤਾ ਜਾਂਦਾ ਹੈ, ਸ਼ਰੇਆਮ ਲਲਕਾਰ ਕੇ ਲੋਕਾਂ ਦੇ ਕਤਲ ਹੋ ਰਹੇ ਨੇ। ਖਾਸ ਕਰਕੇ ਸਾਡੇ ਹਿੰਦੂ, ਸਨਾਤਨੀ ਹਿੰਦੂਆਂ ਦਾ ਸੜਕਾਂ ਦੇ ਉੱਤੇ ਖੂਨ ਡੋਲ੍ਹਿਆ ਜਾ ਰਿਹਾ। ਮੈਂ ਪੁੱਛਣਾ ਚਾਹੁੰਦਾ ਸਰਕਾਰ ਤੋਂ ਕਿ ਸਰਕਾਰ ਕੀ ਕਰ ਰਹੀ ਹੈ, ਪੁਲਿਸ ਪ੍ਰਸ਼ਾਸਨ ਕੀ ਕਰ ਰਿਹਾ ਹੈ? ਅੱਜ ਪੰਜਾਬ ਦੇ ਵਿੱਚ ਸਨਾਤਨੀ ਹਿੰਦੂ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰ ਰਿਹਾ। ਜਿਵੇਂ ਤੁਸੀਂ ਦੇਖ ਸਕਦੇ ਹੋ, ਪਿਛਲੇ ਸਮੇਂ ਦੌਰਾਨ ਅਸੀਂ ਕਿੰਨੇ ਹੀ ਸਾਡੇ ਕੌਮੀ ਯੋਧੇ, ਸਾਡੇ ਸਨਾਤਨੀ ਯੋਧੇ ਖੋਏ ਨੇ। ਸਾਨੂੰ ਕਿੰਨੇ ਯੋਧਿਆਂ ਤੋਂ ਹੱਥ ਧੋਣਾ ਪਿਆ। ਸਾਡੇ ਸੁਧੀਰ ਕੁਮਾਰ ਸੂਰੀ ਜੀ, ਦੁਰਗਾ ਪ੍ਰਸਾਦ ਜੀ, ਸਾਡੇ ਨੱਗਲ ਤੋਂ ਵਿਸ਼ਵ ਹਿੰਦੂ ਪਰਿਸ਼ਦ ਦੇ ਆਗੂ ਤੇ ਕਿੰਨੇ ਹੀ ਹੁਣ ਸਾਡੇ ਥਾਪਰ ਜੀ। ਮੈਂ ਪੁੱਛਣਾ ਚਾਹੁੰਦਾ ਸਰਕਾਰ ਤੋਂ, ਕੀ ਕਰ ਰਹੀ ਹੈ ਉਹ? ਪੂਰੀ ਤਰ੍ਹਾਂ ਸਿਸਟਮ ਜੋ ਹੈ, ਪੂਰੀ ਤਰ੍ਹਾਂ ਪੰਜਾਬ ਦੇ ਵਿੱਚ ਇਸ ਟਾਈਮ ਜੰਗਲ ਰਾਜ ਚੱਲ ਰਿਹਾ ਹੈ। ਸਨਾਤਨੀ ਹਿੰਦੂ ਦੀ ਕੋਈ ਸੁਣਵਾਈ ਨਹੀਂ। ਸਨਾਤਨੀ ਹਿੰਦੂ ਨੂੰ ਪੰਜਾਬ ਦੇ ਵਿੱਚ ਭੇਡਾਂ ਬੱਕਰੀਆਂ ਸਮਝਿਆ ਜਾ ਰਿਹਾ। ਸਾਨੂੰ ਹੁਣ ਅਸੀਂ ਜੋ ਅੱਜ ਦੀ ਮੀਟਿੰਗ ਰੱਖੀ ਹੈ, ਸਾਰੀ ਸੰਸਥਾਵਾਂ ਨੂੰ ਨਾਲ ਲੈ ਕੇ ਇਕਮੁੱਠ ਕਰਕੇ ਸਰਕਾਰ ਦੇ ਖਿਲਾਫ ਅਸੀਂ ਅੰਦੋਲਨ ਕਰਨ ਜਾ ਰਹੇ ਹਾਂ। ਅਗਰ ਸਰਕਾਰ ਸਾਡੀ ਗੱਲਾਂ ਨਹੀਂ ਮੰਨਦੀ ਤਾਂ ਸਰਕਾਰ ਨੂੰ ਅਸੀਂ ਪੂਰੀ ਤਰ੍ਹਾਂ ਦੱਸ ਦੇਣਾ ਚਾਹੁੰਦੇ ਹਾਂ ਕਿ ਜਦੋਂ ਤੱਕ ਪੰਜਾਬ ਦੇ ਵਿੱਚ ਸਨਾਤਨੀ ਹਿੰਦੂ ਆਪਣੇ ਆਪ ਨੂੰ ਭੈ ਮੁਕਤ ਨਹੀਂ ਸਮਝਦਾ, ਅੱਜ ਪੰਜਾਬ ਦੇ ਵਿੱਚ ਸ਼ਰੇਆਮ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ। ਸ਼ਰੇਆਮ ਫਿਰੌਤੀ ਦੇਣ ਵਾਲਾ ਜੋ ਦਿੰਦਾ ਨਹੀਂ ਬੰਦਾ, ਉਸਦੇ ਬਾਹਰ ਖੜ੍ਹ ਕੇ ਲਲਕਾਰੇ, ਉਹਨੂੰ ਗੋਲੀਆਂ ਨਾਲ ਭੁੰਨ ਦਿੱਤਾ ਜਾਂਦਾ। ਤੁਸੀਂ ਅੱਜ ਦੀ ਗੱਲ ਲਾ ਲਓ, ਅੱਜ ਅੰਮ੍ਰਿਤਸਰ ਦੇ ਵਿੱਚ ਰਾਜਾ ਸਾਂਸੀ ਦੇ ਵਿੱਚ ਔਰਤ ਨੂੰ ਸ਼ਰੇਆਮ ਗੋਲੀਆਂ ਦੇ ਨਾਲ ਭੁੰਨਿਆ ਗਿਆ। ਮਾਨਸਾ ਦੇ ਵਿੱਚ ਸ਼ਰੇਆਮ ਬੰਦੇ ਨੂੰ ਵੱਢ ਦਿੱਤਾ ਗਿਆ। ਗੁਰਦਾਸਪੁਰ ਦੇ ਵਿੱਚ ਸ਼ਰੇਆਮ ਗੋਲੀਆਂ ਚੱਲੀਆਂ। ਤੁਸੀਂ ਰੋਜ਼ ਨਵੀਂ ਨਿੱਤ ਤੋਂ ਨਿੱਤ ਗੱਲ ਸੁਣਨ ਨੂੰ ਮਿਲਦੀ ਹੈ। ਪੰਜਾਬ ਦੇ ਵਿੱਚ ਕਾਨੂੰਨ ਨਾਮ ਦੀ ਚੀਜ਼ ਹੀ ਨਹੀਂ ਰਹੀ। ਪੰਜਾਬ ਦੇ ਵਿੱਚ ਹਿੰਦੂ ਤੇ ਅੱਤਿਆਚਾਰ ਹੋ ਰਿਹਾ, ਹਿੰਦੂ ਨੂੰ ਆਪਣੇ ਆਪ 'ਚ ਘੁਟਨ ਮਹਿਸੂਸ ਕਰ ਰਿਹਾ, ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰ ਰਿਹਾ। ਅੱਜ ਤੁਸੀਂ ਲਗਾ ਲਓ, ਆ ਹੁਣ ਸਿਰਫ ਕੁਝ ਸਮੇਂ ਪਹਿਲਾਂ ਮੈਨੂੰ ਕਾਲ ਸਵੇਰ ਦੀ ਆਉਣ ਲੱਗ ਰਹੀਆਂ ਨੇ। ਆਹ ਦੇਖੋ, ਪਹਿਲਾਂ ਵੀ ਮੇਰੇ ਮੈਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਹੋ ਚੁੱਕੀ, ਮੇਰਾ ਪਿੱਛਾ ਕੀਤਾ ਗਿਆ, ਮੇਰੇ ਦਫ਼ਤਰ 'ਚ ਹਥਿਆਰਲੈਸ ਬੰਦੇ ਆ ਚੁੱਕੇ, ਪਰੰਤੂ ਸਰਕਾਰ ਕੋਈ ਸੁਣਵਾਈ ਨਹੀਂ ਕਰ ਰਹੀ, ਕੋਈ ਸਾਡੇ ਹਿੰਦੂ ਨੇਤਾਵਾਂ ਦੀ ਸੁਰੱਖਿਆ ਵੱਲ ਧਿਆਨ ਨਹੀਂ ਦੇ ਰਹੀ। ਸਾਡੇ ਨਾਲ ਮੌਜੂਦ ਨੇ ਸ਼ੰਕਰਾਨੰਦ ਗਿਰੀ ਜੀ ਮਹਾਰਾਜ, ਭਵਿਆ ਭਾਰਦਵਾਜ ਜੀ, ਸ਼ੰਕਰ ਜੀ, ਮਾਨਨੀय ਸਾਡੇ ਗੁਰੂ ਬੈਠੇ ਨੇ ਸਾਡੇ ਨਾਲ ਪਾਸੀ ਜੀ। ਅਸੀਂ ਸਰਕਾਰ ਤੋਂ ਪੁੱਛਣਾ ਚਾਹੁੰਦੇ ਹਾਂ ਵੀ ਸਰਕਾਰ ਕੀ ਕਰ ਰਹੀ ਹੈ ਹਿੰਦੂਆਂ ਲਈ, ਹਿੰਦੂਆਂ ਸਨਾਤਨੀ ਲਈ। ਆਹ ਦੇਖੋ, ਆਹ ਦੇਖੋ ਕਿੰਨੀ ਮਿਸ ਕਾਲਸ ਨੇ। ਸਰੇਆਮ ਬੰਦਾ ਕਹਿ ਰਿਹਾ ਵੀ ਥਾਪਰ ਤੋਂ ਬਾਅਦ ਅਗਲਾ ਨੰਬਰ ਤੇਰਾ ਹੈ, 50 ਲੱਖ ਰੁਪਇਆ ਤਿਆਰ ਰੱਖ, ਨਹੀਂ ਤਾਂ ਤੈਨੂੰ ਮਾਰ ਕੇ ਹਟਾਂਗੇ, ਛੱਡਦੇ ਨਹੀਂ, ਜਿੰਨਾ ਮਰਜ਼ੀ ਬਚ ਲੈ। ਪਰੰਤੂ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਕੋਈ ਸੁਣਵਾਈ ਨਹੀਂ ਕਰ ਰਹੀ। ਇਹ ਕੀ ਕਰਦੇ ਨੇ? ਅੱਜ ਪੰਜਾਬ ਪ੍ਰਧਾਨ, ਸਾਡੇ ਪੰਜਾਬ ਬੀਜੇਪੀ ਦੇ ਪ੍ਰਧਾਨ,
ਸਰਕਾਰ ਦੇ ਇਹਨਾਂ ਤੋਂ ਬਾਹਰ ਜਾ ਕੇ ਕਿਤੇ ਵੀ ਪ੍ਰਧਾਨ ਕਰੋ ਪ੍ਰੈਸ ਕਾਨਫਰੰਸ, ਸਰਕਾਰ ਦੇ ਵਕਤਾ ਹੋ ਰਿਹਾ, ਉਰੇ ਕਰਨ ਦੀ ਲੋੜ ਨਹੀਂ ਆ।
ਬੀਜੇਪੀ ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ ਜੀ, ਜਦੋਂ ਕੰਮ ਹੋ ਜਾਂਦਾ ਹੈ, ਪੰਜਾਬ ਬੀਜੇਪੀ ਪ੍ਰਦੇਸ਼ ਅਧਿਅਕਸ਼ ਉਸ ਤੋਂ ਬਾਅਦ ਫੋਟੋ ਕਰਾਉਣ ਚਲੇ ਜਾਂਦੇ ਨੇ।
ਅੱਛਾ ਜੀ।
ਕਿ ਪਹਿਲਾਂ ਉਹ ਸੁੱਤੇ ਹੁੰਦੇ ਨੇ? ਪਹਿਲਾਂ ਉਹਨਾਂ ਨੂੰ ਲੋਕ ਹਿੰਦੂਆਂ ਦੀ ਯਾਦ ਨਹੀਂ? ਹਿੰਦੂ ਵੋਟ ਨਹੀਂ ਦਿੰਦਾ ਬੀਜੇਪੀ ਪੰਜਾਬ ਨੂੰ? ਪ੍ਰਦੇਸ਼ ਅਧਿਅਕਸ਼ ਬੀਜੇਪੀ ਪ੍ਰਧਾਨ ਸਾਹਿਬ ਜਾਖੜ ਸਾਹਿਬ ਤੋਂ ਮੈਂ ਜਵਾਬ ਪੁੱਛਣਾ ਚਾਹੁੰਦਾ। ਅੱਜ ਮੈਂ ਉਹਨਾਂ ਨੂੰ ਸਵੇਰ ਦਾ ਫੋਨ ਕਰਨ ਲੱਗ ਰਿਹਾ, ਉਹ ਫੋਨ ਨਹੀਂ ਚੁੱਕ ਰਹੇ, ਕੋਈ ਜਵਾਬ ਨਹੀਂ ਉਹਨਾਂ ਕੋਲ। ਜਦੋਂ ਹਿੰਦੂ ਦਾ ਕਤਲ ਹੋ ਜਾਂਦਾ ਹੈ, ਹਿੰਦੂ ਦੇ ਉੱਤੇ ਹਮਲਾ ਹੋ ਜਾਂਦਾ, ਉਸ ਤੋਂ ਬਾਅਦ ਫੋਟੋ ਕਰਾਉਣ ਬੀਜੇਪੀ ਨੂੰ ਯਾਦ ਆ ਜਾਂਦੀ ਵੀ ਹਾਂ ਫੋਟੋ ਕਰਾਉਣੀ ਹੈ, ਚੋਣਾਂ 'ਚ ਆਪਾਂ ਰੋਟੀਆਂ ਸੇਕਣ ਦਾ ਟਾਈਮ ਮਿਲ ਗਿਆ ਸਾਨੂੰ, ਰੋਟੀਆਂ ਸੇਕਣ ਪਹੁੰਚ ਜਾਂਦੇ ਨੇ। ਬੀਜੇਪੀ ਨੇ ਪੰਜਾਬ ਦੇ ਲਈ ਕੀ ਕਰਿਆ? ਪੰਜਾਬ ਦੇ ਵਿੱਚ 35,000 ਹਿੰਦੂਆਂ ਨੂੰ ਮਾਰ ਦਿੱਤਾ ਗਿਆ ਅੱਤਵਾਦ ਦੇ ਦੌਰਾਨ, ਇੱਕ ਫੁੱਟੀ ਕੌੜੀ ਨਹੀਂ ਦਿੱਤੀ ਬੀਜੇਪੀ ਦੇ ਕਿਸੇ ਲੀਡਰ ਨੇ, ਕੋਈ ਸੁਣਵਾਈ ਤੱਕ ਨਹੀਂ ਕਰੀ ਬੀਜੇਪੀ ਨੇ। ਕੀ ਦਿੱਤਾ ਬੀਜੇਪੀ ਤੇ ਕੀ ਦੇਣ? ਜਦ ਕਿ ਸੈਂਟਰ ਗੌਰਮੈਂਟ ਲਵੇ ਸਾਡੇ ਕਿੰਨੇ ਵਾਰ ਅਰਜ਼ੀਆਂ ਦੇ ਚੁੱਕੇ, ਕਿੰਨੇ ਵਾਰ ਮੰਗ ਚੁੱਕੇ ਕਿ ਕੋਈ ਮੱਲਮ ਪੱਟੀ, ਕੋਈ ਫੰਡ ਪੰਜਾਬ ਦੇ ਵਿੱਚ ਜੋ ਨਿਰਦੋਸ਼ ਹਿੰਦੂ ਮਾਰੇ ਗਏ ਨੇ ਅੱਤਵਾਦ ਦੇ ਦੌਰਾਨ, ਉਹਨਾਂ ਨੂੰ ਕੋਈ ਫੁੱਟੀ ਕੌੜੀ ਤੱਕ ਨਹੀਂ ਦਿੱਤੀ ਗਈ। ਬੀਜੇਪੀ ਵੀ ਸਿਰਫ ਰਾਜਨੀਤੀ ਕਰਦੀ ਹੈ, ਵੋਟਾਂ ਦੀ ਸਿਆਸਤ ਕਰਦੀ ਹੈ। ਸੋ ਸਾਡਾ ਅੱਜ ਦਾ ਵਿਸ਼ਾ ਇਹ ਹੈ ਕਿ ਸਰਕਾਰ ਹਿੰਦੂਆਂ ਵੱਲ ਧਿਆਨ ਦੇਵੇ, ਹਿੰਦੂ ਨੇਤਾਵਾਂ ਦੀ ਜੋ ਸਮਾਜ ਸੇਵੀ ਨੇ, ਜੋ ਕੰਮ ਕਰ ਰਹੇ ਨੇ, ਉਹਨਾਂ ਦੀ ਸੁਰੱਖਿਆ ਵੱਲ ਧਿਆਨ ਦੇਵੇ, ਉਹਨਾਂ ਦੀਆਂ ਮੰਗਾਂ ਮੰਨੀਆਂ ਜਾਣ। ਸਾਡਾ ਅੱਜ ਦਾ ਵਿਸ਼ਾ ਇਹੀ ਸੀਗਾ। ਤੇ ਅਸੀਂ ਜੋ ਤੁਹਾਨੂੰ ਪਹਿਲਾਂ ਬੇਨਤੀ ਕਰੀ ਹੈ ਵੀ ਅਸੀਂ ਸਮੂਹ ਹਿੰਦੂ ਸੰਗਠਨਾਂ ਨੂੰ ਨਾਲ ਲੈ ਕੇ ਜਲਦ ਹੀ ਇੱਕ ਮੰਚ ਤੇ ਇਕੱਠਾ ਕਰਕੇ ਪਲੇਟਫਾਰਮ ਬਣਾ ਕੇ, ਉਹਦੇ ਵਿੱਚ ਕੋਈ ਪ੍ਰਧਾਨ ਨਹੀਂ ਹੋਏਗਾ, ਕੋਈ ਆਗੂ ਨਹੀਂ ਹੋਏਗਾ, ਇੱਕ ਮੁੱਠ ਹੋ ਕੇ ਅਸੀਂ ਜੋ ਹੈ ਆਪਣਾ ਸੰਗਠਨ ਬਣਾ ਕੇ ਸਰਕਾਰ ਤੋਂ ਆਪਣੀਆਂ ਮੰਗਾਂ ਮਨਵਾਵਾਂਗੇ, ਚਾਹੇ ਇਹਦੇ ਲਈ ਸਾਨੂੰ ਆਮਰਨ ਅਨਸ਼ਨ ਕਰਨਾ ਪਵੇ, ਅੰਦੋਲਨ ਕਰਨਾ ਪਵੇ, ਜੋ ਵੀ ਕਰਨਾ ਪਵੇ ਅਸੀਂ ਕਰਾਂਗੇ।